नमस्कार जी आप देख रहे हो स्टार जी न्यूज चैनल पर जीएस की खबर अमृतसर के थाना सी डिवीजन पुलिस को बड़ी सफलता हाथ लगी है देह व्यापार का धंधा करने वाले एक होटल पर छापा पुलिस ने वहां से सात युवतियों और पांच युवकों को गिरफ्तार किया एसीपी परवेश चोपड़ा ने बताया कि ये लड़कियां असम उत्तराखंड लुधियाना तरन और अमृतसर की रहने वाली है उन्होंने बताया की पिछले पांच छह माह से इस होटल में देव ट्रेड का धंधा चल रहा था पुलिस अधिकारी ने बताया की इन्हें माननीय अदालत में पेश करने के लिए इनका रिमांड हासिल किया जाएगा उन्होंने कहा की के दौरान और भी खुलासे होने की संभावना है अमृतसर के पुलिस कमिश्नर गुरप्रीत सिंह भुल्लर जी के बुरे तत्वों के खिलाफ चलाए गए अभियान को उस समय बड़ी सफलता मिली जब उन्होंने एक होटल में छापेमारी कर धंधे में लिप्त सात लड़कियों और पांच युवकों को गिरफ्तार किया गिरफ्तारी के मौके पर मीडिया से बात करते हुए एसीपी प्रवेश चोपड़ा ने कहा उन्होंने बताया कि इस होटल में पिछले पांच छह महीने से यह कारोबार चल रहा था लड़कियों और पांच युवकों को गिरफ्तार कर लिया गया और भारी मात्रा में कॉन्डोम और विस्फोटक सामग्री भी बरामद की गई पुलिस अधिकारी ने बताया कि इनके पास से करीब पच्चीस कैश भी बरामद किया गया है उन्होंने कहा कि हम उनके खिलाफ मामला दर्ज करेंगे और उन्हें अदालत में पेश करेंगे और उनका रिमांड हासिल करेंगे ਉਹਨਾਂ ਨੇ ਕਿਹਾ ਕਿ ਰਿਮਾਂਡ ਦੇ ਦੌਰਾਨ ਹੋਰ ਵੀ ਖੁਲਾਸੇ ਹੋਣੇ ਦੀ ਸੰਭਾਵਨਾ ਹੈ। ਦੇਖੋ ਸਾਡਾ ਅਮਸਰ ਬਹੁਤ ਇੱਕ ਪਵਿੱਤਰ ਧਰਤੀ ਹੈ। ਇੱਥੇ ਸ਼੍ਰੀ ਗੁਰੂ ਰਾਮਦਾਸ ਜੀ ਨੇ ਇਹ ਸ਼ਹਿਰ ਵਸਾਇਆ। ਸ਼੍ਰੀ ਦਰਬਾਰ ਸਾਹਿਬ, ਹਰਮੰਦਰ ਸਾਹਿਬ ਇੱਥੇ ਆਇਆ। ਦੁਰਗਿਆਣਾ ਮੰਦਰ, ਸ਼ਹੀਦਾਂ ਦੀ ਧਰਤੀ ਜੰਨੇ ਵਾਲਾ ਬਾਗ। ਇਸ ਇਲਾਕੇ ਦੇ ਵਿੱਚ ਸਾਨੂੰ ਪਿਛਲੇ ਦਿਨਾਂ ਤੋਂ ਖਬਰ ਮਿਲ ਰਹੀ ਸੀ ਕੁਝ ਔਸ ਸਮਾਜਿਕ ਤਤੁਰ ਜਿਹੜੇ ਕਿ ਚੱਕਲਾ ਚਲਾਉਂਦਾ ਕੰਮ ਕਰਦੇ ਨੇ ਕੋਈ ਹੋਮਸਟੇ ਲੈ ਕੇ ਕੋਈ ਦੂਜਾ 6 ਕਮਰਾ ਨੂੰ ਹੋਮਸਟੇ ਬਣਾ ਕੇ ਉਹਦੇ ਵਿੱਚ ਚੱਕਲਾ ਚਲਾਉਂਦੇ ਨੇ ਇਸ ਬੰਦ ਦੇ ਵਿੱਚ ਸਾਡੇ ਐਸ ਐਚਓ ਫੀਡ ਹੋਜਨ ਮਿਸਟਰ ਨੀਰਜ ਕੁਮਾਰ ਉਹਨਾਂ ਨੇ ਬੜੀ ਮਿਹਨਤ ਨਾਲ ਕੰਮ ਕੀਤਾ ਤੇ ਇੱਥੇ ਪੇਠੇਵਲ ਬਾਜ਼ਾਰ ਦੇ ਵਿੱਚ ਇੱਕ ਦੀਪ ਹੋਮਸਟੇ ਨਾਂ ਦਾ ਮਾਡਲ ਟਾਈਪ ਚੱਲਦਾ ਹੈ 6 ਕਮਰਿਆਂ ਦਾ ਤੇ ਉੱਥੇ ਰੇਡ ਕੀਤਾ ਇੰਸਪੈਕਟਰ ਸਾਹਿਬ ਨੇ ਖੁਦ ਉਥੋਂ ਸਾਨੂੰ 6 ਲੜਕੀਆਂ 2 ਲੜਕੇ ਜਿਹੜੇ ਕਸਮਰ ਸੀਗੇ ਉਹਨਾਂ ਦੇ ਇਸ ਤੋਂ ਇਲਾਵਾ ਇੱਕ ਜਿਹੜਾ ਲੀਜ਼ ਤੇ ਲਿਆ ਸੀ ਇਹ ਮੋਟਰਲ ਤੇ ਇੱਕ ਪਲੱਸ ਨਾ ਦਾ ਮੈਨੇਜਰ ਇੱਕ ਉਹਨੂੰ ਗ੍ਰਿਫਤਾਰ ਕੀਤਾ ਜੋ ਇਹਨਾਂ ਦੋਸ਼ੀਆਂ ਨੂੰ ਰੰਗੇ ਹੱਥੋਂ ਗ੍ਰਿਫਤਾਰ ਕੀਤਾ ਜਿੱਥੇ ਯੂਜ਼ਡ ਕਾਂਡਮਸ ਔਰ ਅਨਯੂਜ਼ਡ ਭਾਰੀ ਮਾਤਰਾ ਚ ਪੈਕਡ ਕਾਂਡਮਸ ਮਿਲੇ ਸਾਨੂੰ ਕੁਝ ਪੈਸੇ ਜਿਹੜੇ ਕਸਮਨ ਨੂੰ ਪੁੱਤ ਹਾਕੇ ਨੇ ਲੜਕੀਆਂ ਨੇ ਲਈ ਸੀਗੇ 25 ਲਈ ਸੀਗੇ ਉਹ ਤਕਰੀਬ 25000 ਦੇ ਕਰੀਬ ਹੈ ਸਰਗੀਆਂ ਲੜਕੀਆਂ ਗਿਆ ਗਿਆ ਸ਼ਹਿਰ ਦੀਆਂ ਹੈ ਇੱਥੇ ਦੇਖੋ ਲੜਕੀਆਂ ਅਸਾਮ ਤੋਂ ਨੇ ਲੁਧਿਆਣੇ ਤੋਂ ਸਾਡੇ ਮਕਬੂਲਪੁਰੇ ਤੋਂ ਉੱਤਰਾਖੰਡ ਤੋਂ ਲੜਕੀਆਂ ਤਰਨਤਨ ਬਹੁਤ ਨੇ ਸਰਗੀਆਂ ਨਵੀਂ ਜਿਹੜੀਆਂ ਆਮਦ ਆਈਆਂ ਨੇ ਹਾਂਜੀ ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸੀਗਾ ਜੀ ਪਿਛਲੇ 8 ਮਹੀਨੇ ਤੋਂ ਕੰਮ ਚੱਲ ਰਿਹਾ ਸੀਗਾ ਪਿੱਛੇ ਵਿੱਚ ਬੰਦ ਵੀ ਹੋ ਗਿਆ ਸੀਗਾ ਜਿਹੜੋ ਲੀਜ਼ ਤੇ ਨਵੇਂ ਬੰਦ ਨੇ ਲੱਲੇਆ ਕੁਝ ਦਿਨ ਬੰਦ ਰਿਹਾ 2-3 ਮਹੀਨੇ ਬੰਦ ਰਿਹਾ ਉਸ ਤੋਂ ਬਾਅਦ ਤਿੰਨ ਤੋਂ ਚਾਰ ਮਹੀਨੇ ਤੋਂ ਚੱਲ ਰਿਹਾ ਸੀ ਇਹ ਕੰਮ ਔਰ ਇਹ ਬਿਲਕੁਲ ਗਲੀ ਦੇ ਵਿੱਚ ਸੀਗਾ ਪਿੱਥੇਲੇ ਬਾਜ਼ਾਰ ਇੱਥੇ ਪਤਾ ਨਹੀਂ ਸੀ ਲੱਗ ਰਿਹਾ ਲੇਕਿਨ ਤੁਹਾਨੂੰ ਪਤਾ ਪੰਜਾਬ ਪੁਲਿਸ ਅਗਰ ਕੋਈ ਕੰਮ ਕਰਨ ਤੇ ਆਜੇ ਵੀ ਤੇ ਅਸੀਂ ਮਗਰ ਚੜ ਗਏ ਸੀ ਇਹਨਾਂ ਦੇ ਤੇ ਉਦੋਂ ਪ੍ਰਾਪਤੀ ਹੋਈ ਸਾਨੂੰ ਸਰ ਕਿੰਨੀਆਂ ਟੋਟਲ ਲੜਕੀਆਂ ਤੇ ਲੜਕੇ ਸਰੇਗੇ 7 ਤੋਂ 7 ਸੱਤ ਲੜਕੀਆਂ ਨੇ ਦੋ ਲੜਕੇ ਜਿਹੜੇ ਕਸਟਮਰ ਸੀਗੇ ਇੱਕ ਮੈਨੇਜਰ ਹੈ ਪੰਜ ਇੱਕ ਟੋਟਲ ਇੱਕ ਜਿਹੜਾ ਓਨਰ ਸੀਗਾ ਤੇ ਇੱਕ ਪੰਜ ਇੱਕ ਹੋਰ ਸੀਗਾ ਤਾਂ ਪੰਜ ਬੰਦੇ ਟੋਟਲ ਕਿੰਨੀ ਸਾਰੀਆਂ ਲੜਕੀਆਂ ਨੇ ਲਗਭਗ ਕਿੰਨੀਆਂ ਲੜਕੀਆਂ ਨੇ ਮੈਨੇਜਰ ਲੜਕੀਆਂ ਸਾਰੀਆਂ ਮੈਨੇਜਰ ਦਾ ਕਰੀਬ 25 ਸਾਲ ਤੋਂ ਲੈ ਕੇ 32-33 ਸਾਲ ਤੱਕ ਲੜਕੀਆਂ ਨੇ ਸਦਕੋ ਹੋਰ ਵੀ ਹੁਣ ਤੱਕ ਕੋਈ ਬਰੰਮਦ ਹੋਇਆ ਜੀ ਸਦਕੋ ਤਿੱਕਾ ਫਰਦਰ ਰਿਸਰਚਿੰਗ ਚੱਲ ਰਹੀ ਹੈ ਬਰਾਮਗੀ ਦੀ ਗੱਲ ਜੇ ਕਰੀਏ ਤੇ ਫਿਰ ਉਹ ਯੂਜ਼ਡ ਅਨਯੂਜ਼ਡ ਜਿਹੜੇ ਪ੍ਰੋਟੈਕਸ਼ਨਸ ਜਿਹੜੀਆਂ ਯੂਜ਼ ਕਰਦੇ ਨੇ ਲੋਕ ਨਹੀਂ ਨਸ਼ਾ ਵਾਲੀ ਕੋਈ ਗੱਲ ਸਾਹਮਣੇ ਨਹੀਂ ਆਈ ਇਹਨਾਂ ਦਾ ਮੈਡੀਕਲ ਵੀ ਸੀ ਕਰਾਣ ਜਾ ਰਹੇ ਹਾਂ ਸਭ ਤੋਂ ਬਾਅਦ ਮੈਡੀਕਲ ਹੀ ਹੋਵੇਗਾ ਉਸ ਤੋਂ ਹੀ ਪਤਾ ਲੱਗ ਜਾਏਗਾ ਫਰਦਰ ਮੰਗ ਲਵਾਂਗੇ ਇਹਨਾਂ ਤੋਂ ਜਿਹੜੇ ਦੋਸ਼ੀ ਨੇ ਕਿੰਨੇ ਦਿਨ ਤੋਂ ਚੱਲ ਰਿਹਾ ਸਰ ਕੰਮ ਇਹ ਤਕਰੀਬ 4 ਤੋਂ 5 ਮਹੀਨੇ ਤੋਂ ਕੰਮ ਚੱਲ ਰਿਹਾ ਸੀਗਾ ਪਿੱਛੇ ਬੰਦ ਵੀ ਰਿਹਾ 2-3 ਮਹੀਨੇ ਸੀ ਜਿਹੜਾ ਦਬਿਜ਼ ਦਿੱਤੀ ਇਹਨੂੰ ਪਤਾ ਲੱਗ ਗਿਆ ਕਿ ਫਿਰ ਬਦਵੀ ਕਰਗੇ ਉਸ ਤੋਂ ਬਾਅਦ ਫਿਰ ਸਟਾਰਟ ਹੋ ਗਿਆ ਤੇ ਫਿਰ ਸਾਡੇ ਕਾਬੂ ਆ ਗਿਆ ਸਰਕਾਰ ਦੇ ਸਟੇਟ ਕੋ ਕੁੜੀਆਂ ਤੇ ਆ ਕੇ ਕੰਮ ਕਰਦੇ ਸੀ ਇਹਨਾਂ ਦਾ ਲਿੰਕ ਕਿਸ ਤਰ੍ਹਾਂ ਹੋਇਆ ਵੀ ਕੁੜੀਆਂ ਨਾਲ ਦੇਖੋ ਕਿਤਨੇ ਕਿਤੇ ਰਿਸ਼ਤੇਦਾਰੀ ਦੇ ਵਿੱਚ ਆਏ ਆਈਆਂ ਇਹਨਾਂ ਦਾ ਫਿਰ ਲਿੰਕ ਉਸ ਤਰ੍ਹਾਂ ਬਣ ਗਿਆ ਸਾਡੇ ਮਾਨਯੋਗ ਕਮਿਸ਼ਨਰ ਪੁਲਿਸ ਸਰਗੁਰਪ੍ਰੀ ਸਿੰਘ ਜੀ ਭੱਲਰ ਆਈਪੀਐਸ ਉਹਨਾਂ ਵੱਲੋਂ ਸਖਤ ਧੱਤਾ ਨੇ ਕਿਸੇ ਵੀ ਪਾਸੇ ਤੋਂ ਅਸੀਂ ਕੋਈ ਐਸਾ ਕੰਮ ਨਹੀਂ ਹੋਣ ਦੇਣਾ ਇਲਾਕੇ ਦੇ ਵਿੱਚ ਜਿਹੜਾ ਗਮਾੜਾ ਹੋਵੇ ਚਾਹੇ ਉਹ ਚਾਈਨਸ ਡੂਰ ਹੋਵੇ ਤੁਹਾਡੇ ਸਾਹਮਣੇ ਹੀ ਹੈ ਚਾਹੇ ਨਸ਼ਾ ਹੈ ਚਾਹੇ ਕੋਈ ਉਸ ਸਮਾਜਿਕ ਤਤ ਕੋਈ ਮਾੜਾ ਕੰਮ ਕਰਦੇ ਨੇ ਅਸੀਂ ਰੂਲ ਆਫ ਲਾ ਨੂੰ ਮੇਨਟੇਨ ਕਰਨਾ ਹੈ ਅਸੀਂ ਕਾਨੂੰਨ ਦੀ ਪਾਲਣਾ ਕਰਨ ਵਾਲੇ ਲੋਕਾਂ ਦੀ ਰਿਸਪੈਕਟ ਕਰਨੀ ਹੈ ਜਿਹੜੇ ਲੋਕ ਕਾਨੂੰਨ ਦੀ ਪਾਲਣਾ ਨਹੀਂ ਕਰਦੇ ਅਸੀਂ ਉਹਨਾਂ ਨੂੰ ਕਾਨੂੰਨ ਦੇ ਮੁਤਾਬਕ ਖੜੇੜਾ ਸਰ ਕਿਹੜੀ ਸਟੇਟ ਕੋਲ ਹੋਣੇ ਤੁਹਾਨੂੰ ਉੱਤਰਾਖੰਡ ਹੈ ਜੀ ਅਸਾਮ ਤੋਂ ਨੇ ਲੁਧਿਆਣੇ ਤੋਂ ਲੜਕੀਆਂ ਸੀ ਤੇ ਤਰਨਤਨ ਤਰਨਤਨ ਤੋਂ ਵੀ ਮਕਬੂਲਪੁਰਾ ਲੋਕਲ ਉਥੋਂ ਵੀ ਠੀਕ ਸਰ ਲੋਹੜੀ ਦੇ ਤਿਹਾੜੀ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਚਾਈਨਾ ਤੋਂ ਬਾਰੇ ਤੇ ਕੋਈ ਮੈਸੇਜ ਹੈ ਜੀ ਜਿਹੜੇ ਵੇਚਦੇ ਆ ਉਹ ਬੰਦੇ ਬੰਦੋ ਮੱਝੋ ਨਹੀਂ ਤੇ ਅਸੀਂ ਬੰਦੇ ਬਣਾਵਾਂ ਅਸੀਂ ਲੋਹੜੀ ਦੇ ਤਿਹਾਰ ਤੇ ਜਿਹੜੀ ਚਾਈਨਸ ਸਟ੍ਰਿੰਗ ਆ ਇਹਦੇ ਨਾਲ ਨਹੀਂ ਗੁੱਡੀ ਉਡਣ ਦਵਾਂਗੇ ਇੰਡੀਅਨ ਜਿਹੜੀ ਮੱਝਾ ਉਹਦੇ ਨਾਲ ਗੁੱਡੀ ਢਾਓ ਵੈਲਕਮ ਜੀ ਸਦਕੇ ਅਸੀਂ ਵੀ ਨਾਲ ਉਡਾਵਾਂਗੇ ਲੇਕਿਨ ਜਿਹੜੀ ਇਹ ਚਾਈਨਸ ਸਟ੍ਰਿੰਗ ਹੈ ਇਹ ਤਾਂ ਵਰਤੋਂ ਦਾ ਸਮਾਂ ਨਹੀਂ ਕਰ ਸਕਦਾ ਪਰ ਕਿਸ ਤਰ੍ਹਾਂ ਦੀ ਕਾਰਵਾਈ ਹੋਏਗੀ ਜੇਕਰ ਕੋਈ ਉਡੋਣ ਦਾ ਫੜਿਆ ਗਿਆ ਲੋਹੜੀ ਚਾਹਤ ਕਾਨੂੰਨ ਮੁਤਾਬਕ